ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਆ, police ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਮਾਈਨਿੰਗ ਦਾ ਪਰਚਾ ਦਰਜ ਕੀਤਾ ਗਿਆ ਥਾਣਾ ਨਰੋਟ ਜੈਮਲ ਸਿੰਘ ਦੇ ਵਿੱਚ, ਕੀ ਮਾਮਲਾ ਹੈਗਾ?
ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਸਾਨੂੰ ਜਿਹੜਾ ਐਕਸੀਅਨ ਅਤੇ ਐਸ ਡੀ ਓ ਸਾਹਿਬ ਦਾ ਫੋਨ ਆਇਆ ਅਤੇ ਜਿਹਦੇ ਤਹਿਤ ਅਸੀਂ ਜਿਹੜੀ ਉੱਥੇ police ਪਾਰਟੀ ਭੇਜੀ ਭੇਜੀ ਹੈ ਅਤੇ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ, ਅਤੇ ਜੋ ਕਿ ਐਕਸੀਅਨ ਅਤੇ ਐਸ ਡੀ ਓ ਸਾਹਿਬ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਜੋ ਦਿੱਤਾ, ਅਸੀਂ ਉਹਦੇ ਅਨੁਸਾਰ ਉਹਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਅਤੇ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਉਹਦੀ ਸ਼ੁਰੂ ਕਰ ਦਿੱਤੀ ਹੈ।
ਸਰ, ਮਸ਼ੀਨਰੀ ਜਾਂ ਕੋਈ ਬੰਦੇ ਫੜੇ ਗਏ?
ਅਤੇ ਹਾਲੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਇਹਦੇ ਸੰਬੰਧ ਵਿੱਚ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਪਰਚਾ ਦਰਜ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਬਾਕੀ ਗੱਲ ਇਹ ਹੈ, ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਆ, police ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ। ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਆ, police ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਮਾਈਨਿੰਗ ਦਾ ਪਰਚਾ ਦਰਜ ਕੀਤਾ ਗਿਆ ਥਾਣਾ ਨਰੋਟ ਜੈਮਲ ਸਿੰਘ ਦੇ ਵਿੱਚ, ਕੀ ਮਾਮਲਾ ਹੈਗਾ?
ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਸਾਨੂੰ ਜਿਹੜਾ ਐਕਸੀਅਨ ਅਤੇ ਐਸ ਡੀ ਓ ਸਾਹਿਬ ਦਾ ਫੋਨ ਆਇਆ ਅਤੇ ਜਿਹਦੇ ਤਹਿਤ ਅਸੀਂ ਜਿਹੜੀ ਉੱਥੇ police ਪਾਰਟੀ ਭੇਜੀ ਭੇਜੀ ਹੈ ਅਤੇ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ, ਅਤੇ ਜੋ ਕਿ ਐਕਸੀਅਨ ਅਤੇ ਐਸ ਡੀ ਓ ਸਾਹਿਬ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਜੋ ਦਿੱਤਾ, ਅਸੀਂ ਉਹਦੇ ਅਨੁਸਾਰ ਉਹਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਅਤੇ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਉਹਦੀ ਸ਼ੁਰੂ ਕਰ ਦਿੱਤੀ ਹੈ।
ਸਰ, ਮਸ਼ੀਨਰੀ ਜਾਂ ਕੋਈ ਬੰਦੇ ਫੜੇ ਗਏ?
ਅਤੇ ਹਾਲੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਇਹਦੇ ਸੰਬੰਧ ਵਿੱਚ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਪਰਚਾ ਦਰਜ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਬਾਕੀ ਗੱਲ ਇਹ ਹੈ, ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਆ, police ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ। ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਆ, police ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।
ਹਾਂਜੀ ਸਰ, ਮਾਈਨਿੰਗ ਦਾ ਪਰਚਾ ਦਰਜ ਕੀਤਾ ਗਿਆ ਥਾਣਾ ਨਰੋਟ ਜੈਮਲ ਸਿੰਘ ਦੇ ਵਿੱਚ, ਕੀ ਮਾਮਲਾ ਹੈਗਾ?
ਨਰੋਟ ਜੈਮਲ ਸਿੰਘ ਦੇ ਵਿੱਚ ਇੱਕ ਏਰੀਆ ਪੈਂਦਾ ਸਿਮਟੀ, ਉੱਥੇ ਕਿਤੇ ਰਾਤ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਸਾਨੂੰ ਜਿਹੜਾ ਐਕਸੀਅਨ ਤੇ ਐਸਡੀਓ ਸਾਹਿਬ ਦਾ ਫੋਨ ਆਇਆ ਤੇ ਜਿਹਦੇ ਤਹਿਤ ਅਸੀਂ ਜਿਹੜੀ ਉੱਥੇ police ਪਾਰਟੀ ਭੇਜੀ ਭੇਜੀ ਹੈ ਤੇ ਉੱਥੇ ਨਜਾਇਜ਼ ਮਾਈਨਿੰਗ ਹੋ ਰਹੀ ਸੀ ਤੇ ਜੋ ਕਿ ਐਕਸੀਅਨ ਅਤੇ ਐਸਡੀਓ ਸਾਹਿਬ ਸੀ, ਉਹਨਾਂ ਨੇ ਸਾਨੂੰ ਲਿਖਤੀ ਰੂਪ 'ਚ ਜੋ ਦਿੱਤਾ, ਅਸੀਂ ਉਹਦੇ ਅਨੁਸਾਰ ਉਹਦੀ ਬਣਦੀ ਕਾਰਵਾਈ ਅਮਲ ਵਿੱਚ ਲਿਆਂਦੀ ਹੈ ਤੇ ਪਰਚਾ ਦਰਜ ਕਰਕੇ ਅਸੀਂ ਜਿਹੜੀ ਅਗਲੀ ਇਨਵੈਸਟੀਗੇਸ਼ਨ ਉਹਦੀ ਸ਼ੁਰੂ ਕਰ ਦਿੱਤੀ ਹੈ।
ਸਰ, ਮਸ਼ੀਨਰੀ ਜਾਂ ਕੋਈ ਬੰਦੇ ਫੜੇ ਗਏ?
ਤੇ ਹਾਲੇ ਤੱਕ ਕੋਈ ਬੰਦਾ ਗ੍ਰਿਫਤਾਰ ਨਹੀਂ ਹੋਇਆ। ਇਹਦੇ ਇਹਦੇ ਸੰਬੰਧ ਵਿੱਚ ਸਾਡੇ ਇਨਵੈਸਟੀਗੇਸ਼ਨ ਚੱਲ ਰਹੀ ਹੈ। ਅਸੀਂ ਪਰਚਾ ਦਰਜ ਕਰਕੇ ਇਹਦੀ ਅਗਲੀ ਇਨਵੈਸਟੀਗੇਸ਼ਨ ਸ਼ੁਰੂ ਕਰਤੀ ਹੈ। ਬਾਕੀ ਗੱਲ ਇਹ ਹੈ, ਭਾਵੇਂ ਇਲੈਕਸ਼ਨ ਦਾ ਪੀਰੀਅਡ ਚੱਲ ਰਿਹਾ, ਇਹ ਜਿਹੜੇ ਜਿਹੜੇ ਆਪਣੇ ਕ੍ਰੈਸ਼ਰਾਂ ਵਾਲੇ ਉਹ ਸਾਵਧਾਨ ਹੋ ਜਾਣ, ਇਹ ਨਾ ਸੋਚਣ ਕਿ ਇਲੈਕਸ਼ਨ ਚੱਲ ਰਹੀ ਹੈ, police ਦੀ ਪੂਰੀ ਨਜ਼ਰ ਆ। ਜਿਸ ਜੇ ਕੋਈ ਹੋਰ ਵੀ ਇਸ ਤਰ੍ਹਾਂ ਨਜਾਇਜ਼ ਮਾਈਨਿੰਗ ਕਰਦਾ ਫੜੇਗਾ ਤਾਂ ਉਹਦੇ 'ਤੇ ਤੁਰੰਤ ਕਾਰਵਾਈ ਕੀਤੀ ਜਾਵੇਗੀ।